ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ। ਇੱਕ ਰਾਜਾ ਪਰਮਾਤਮਾ ਦਾ ਨਾਮ ਬਹੁਤ ਜਪਦਾ ਸੀ। ਇੱਕ ਵਾਰ ਉਹ ਘੋਰ ਤਪੱਸਿਆ ਵਿੱਚ ਬੈਠ ਗਿਆ। ਰਾਜੇ ਨੇ ਇੱਕ ਸਾਲ ਘੋਰ ਤਪੱਸਿਆ ਕੀਤੀ। ਪਰਮਾਤਮਾ ਨੇ ਉਸ ਨੂੰ ਦਰਸ਼ਨ ਦਿੱਤੇ ਅਤੇ ਪਰਮਾਤਮਾ ਨੇ ਉਸ ਨੂੰ ਕਿਹਾ ਕਿ ਮੰਗੋ, ਕੀ ਮੰਗਦੇ ਹੋ? ਰਾਜੇ ਨੇ ਕਿਹਾ ਕਿ ਮੈਂ ਸਭ ਤੋਂ ਸ਼ਕਤੀਸ਼ਾਲੀ ਰਾਜਾ ਬਣਨਾ ਚਾਹੁੰਦਾ ਹਾਂ। ਪਰਮਾਤਮਾ ਨੇ ਕਿਹਾ ਕਿ ਠੀਕ ਹੈ। ਪਰਮਾਤਮਾ ਨੇ ਉਸ ਨੂੰ ਇੱਕ ਅੰਗੂਠੀ ਦਿੱਤੀ ਅਤੇ ਕਿਹਾ ਕਿ ਤੂੰ ਇਸ ਨੂੰ ਪਹਿਨ। ਜਦੋਂ ਤੂੰ ਇਹਨੂੰ ਪਹਿਨੇਗਾ, ਤੈਨੂੰ ਕੋਈ ਵੀ ਨਹੀਂ ਹਰਾ ਸਕਦਾ। ਤੂੰ ਸਭ ਤੋਂ ਸ਼ਕਤੀਸ਼ਾਲੀ ਰਾਜਾ ਬਣ ਜਾਵੇਂਗਾ। ਰਾਜੇ ਨੇ ਉਹ ਅੰਗੂਠੀ ਪਹਿਨ ਲਈ ਅਤੇ ਰਾਜੇ ਨੇ ਪਰਮਾਤਮਾ ਨੂੰ ਕਿਹਾ ਕਿ ਇਸ ਅੰਗੂਠੀ ਦਾ ਅਸਰ ਮੇਰੀਆਂ ਆਉਂਦੀਆਂ ਪੁਸ਼ਤਾਂ ਤੱਕ ਚੱਲਦਾ ਰਹੇ। ਪਰਮਾਤਮਾ ਨੇ ਕਿਹਾ ਕਿ ਠੀਕ ਹੈ, ਪਰ ਉਸ ਸਮੇਂ ਤੇਰੀਆਂ ਪੁਸ਼ਤਾਂ ਨੂੰ ਤੇਰੇ ਤੋਂ ਅੱਧੀ ਤਪੱਸਿਆ ਕਰਨੀ ਪਵੇਗੀ ਅਤੇ ਉਹ ਕੋਈ ਵੀ ਸਭ ਤੋਂ ਸ਼ਕਤੀਸ਼ਾਲੀ ਚੀਜ਼ ਮੰਗ ਸਕਦੇ ਹਨ। ਜਿਵੇਂ ਤੂੰ ਸਭ ਤੋਂ ਸ਼ਕਤੀਸ਼ਾਲੀ ਰਾਜੇ ਹੋਣ ਦਾ ਵਰ ਮੰਗਿਆ ਹੈ, ਤੇਰੇ ਤੋਂ ਅੱਧੀ ਤਪੱਸਿਆ ਕਰਨ ਦੀ ਲੋੜ ਹੋਵੇਗੀ। ਇਸ ਅੰਗੂਠੀ ਦੀ ਸ਼ਕਤੀ ਫਿਰ ਜਾਗ ਜਾਵੇਗੀ ਅਤੇ ਜੋ ਉਹ ਮੰਗਣਗੇ ਉਸ ਰੂਪ ਵਿੱਚ ਉਹ ਸਭ ਤੋਂ ਸ਼ਕਤੀਸ਼ਾਲੀ ਬਣ ਜਾਣਗੇ। ਰਾਜਾ ਹੁਣ ਬਹੁਤ ਖੁਸ਼ ਹੋਇਆ। ਸਾਰੀ ਦੁਨੀਆ ਉਸ ਰਾਜੇ ਨੇ ਜਿੱਤ ਲਈ। ਉਸ ਤੋਂ ਬਾਅਦ ਉਹ ਬੁੱਢਾ ਹੋ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਹੁਣ ਪੁੱਤਰ ਗੱਦੀ 'ਤੇ ਬੈਠਾ ਅਤੇ ਰਾਜੇ ਨੇ ਉਸ ਨੂੰ ਕਿਹਾ ਕਿ ਤੂੰ ਮੇਰੇ ਤੋਂ ਅੱਧੀ ਤਪੱਸਿਆ ਕਰਨੀ ਹੈ, ਇਹ ਅੰਗੂਠੀ ਪਹਿਨ ਕੇ ਤੂੰ ਸਭ ਤੋਂ ਸ਼ਕਤੀਸ਼ਾਲੀ ਰਾਜਾ ਬਣ ਜਾਵੇਂਗਾ। ਉਸ ਦੇ ਪੁੱਤਰ ਨੇ ਵੀ ਹੁਣ 6 ਮਹੀਨੇ ਘੋਰ ਤਪੱਸਿਆ ਕੀਤੀ। ਉਸ ਦੇ ਪਿਤਾ ਜੀ ਨੇ ਪਹਿਲਾਂ 1 ਸਾਲ ਤਪੱਸਿਆ ਕੀਤੀ ਸੀ। ਹੁਣ ਉਸ ਰਾਜੇ ਦੇ ਪੁੱਤਰ ਨੇ 6 ਮਹੀਨੇ ਘੋਰ ਤਪੱਸਿਆ ਕੀਤੀ। ਉਸ ਨੇ ਫਿਰ ਪਰਮਾਤਮਾ ਕੋਲੋਂ ਉਹ ਹੀ ਵਰ ਮੰਗਿਆ ਕਿ ਮੈਂ ਸਭ ਤੋਂ ਸ਼ਕਤੀਸ਼ਾਲੀ ਰਾਜਾ ਬਣਨਾ ਚਾਹੁੰਦਾ ਹਾਂ। ਉਹ ਪਹਿਲੇ ਰਾਜੇ ਦੀ ਤਰ੍ਹਾਂ ਪੂਰੀ ਤਰ੍ਹਾਂ ਸ਼ਕਤੀਸ਼ਾਲੀ ਰਾਜਾ ਬਣ ਗਿਆ। ਹੁਣ ਉਸਨੇ ਪੂਰੀ ਦੁਨੀਆ ਜਿੱਤ ਲਈ ਸੀ। ਐਸ਼ ਆਰਾਮ ਦਾ ਜੀਵਨ ਬਤੀਤ ਕਰਨ ਲੱਗ ਪਿਆ। ਉਸ ਦੇ ਪੁੱਤ ਨੇ ਜਦੋਂ ਗੱਦੀ ਸੰਭਾਲੀ ਤਾਂ ਉਸ ਰਾਜੇ ਨੇ ਕਿਹਾ ਕਿ ਤੂੰ ਹੁਣ 3 ਮਹੀਨੇ ਹੀ ਤਪੱਸਿਆ ਕਰ, ਤੈਨੂੰ ਜੋ ਮੰਗੇਗਾ ਮਿਲ ਜਾਵੇਗਾ। ਉਸ ਦੇ ਪੁੱਤਰ ਨੇ ਹੁਣ 3 ਮਹੀਨੇ ਤਪੱਸਿਆ ਕੀਤੀ ਅਤੇ ਉਸ ਅੰਗੂਠੀ ਤੋਂ ਐਸ਼ ਆਰਾਮ ਮੰਗਿਆ। ਉਸ ਅੰਗੂਠੀ ਦੇ ਚਮਤਕਾਰ ਨਾਲ ਉਸਨੇ ਪੂਰੀ ਉਮਰ ਐਸ਼ ਕੀਤੀ। ਇਸ ਤੋਂ ਬਾਅਦ ਉਸ ਦੇ ਪੁੱਤਰ ਦੀ ਜਦੋਂ ਵਾਰੀ ਆਈ, ਉਸਨੇ ਆਪਣੇ ਪੁੱਤਰ ਨੂੰ ਕਿਹਾ ਕਿ ਤੂੰ ਹੁਣ 1.5 ਮਹੀਨਾ ਹੀ ਤਪੱਸਿਆ ਕਰ, ਤੈਨੂੰ ਸ਼ਕਤੀ ਮਿਲ ਜਾਵੇਗੀ। ਇਸ ਤਰ੍ਹਾਂ ਉਸਦੇ ਪੁੱਤਰ ਨੇ 1.5 ਮਹੀਨਾ ਤਪੱਸਿਆ ਕੀਤੀ ਅਤੇ ਉਸ ਨੇ ਫਿਰ ਮਿਊਜ਼ਿਕ ਦਾ ਵਰ ਮੰਗਿਆ ਤੇ ਕਿਹਾ ਕਿ ਮੈਨੂੰ ਹਰ ਇੱਕ ਰਾਗ ਦਾ ਇੰਨਾ ਗਿਆਨ ਹੋਵੇ ਕਿ ਮੈਂ ਕਿਸੇ ਨੂੰ ਵੀ ਗਿਆਨੀ ਬਣਾ ਸਕਾਂ, ਆਪਣੇ ਗਿਆਨ ਨਾਲ ਸਾਰੀ ਦੁਨੀਆ ਜਿੱਤਾਂ। ਇਸ ਤਰ੍ਹਾਂ ਉਹ ਪੂਰੀ ਤਰ੍ਹਾਂ ਮਿਊਜ਼ਿਕ ਵਿੱਚ ਐਕਸਪਰਟ ਹੋ ਗਿਆ। ਸਾਰੇ ਰਾਜੇ ਉਸ ਤੋਂ ਗਿਆਨ ਲੈਣ ਵਾਸਤੇ ਆਉਂਦੇ। ਉਸ ਤੋਂ ਬਾਅਦ ਜਦੋਂ ਉਹ ਫਿਰ ਬੁੱਢਾ ਹੋ ਗਿਆ, ਹੁਣ ਉਸਨੇ ਆਪਣੇ ਪੁੱਤਰ ਨੂੰ ਕਿਹਾ ਕਿ ਤੂੰ ਸਿਰਫ 22.5 ਦਿਨ ਤਪੱਸਿਆ ਕਰ, ਤੈਨੂੰ ਗਿਆਨ ਹੋ ਜਾਵੇਗਾ। ਉਸ ਦੇ ਪੁੱਤਰ ਨੇ 22.5 ਦਿਨ ਤਪੱਸਿਆ ਕੀਤੀ ਅਤੇ ਉਸ ਨੇ ਪਰਮਾਤਮਾ ਦੇ ਕੋਲੋਂ ਵਰ ਮੰਗਿਆ ਕਿ ਮੈਂ ਹਰ ਇੱਕ ਕਿਤਾਬ ਦਾ ਗਿਆਤਾ ਹੋ ਜਾਵਾਂ, ਸਭ ਤੋਂ ਉੱਤਮ ਗਿਆਨ ਮੇਰੇ ਕੋਲ ਹੋਵੇ। ਇਸ ਤਰ੍ਹਾਂ ਉਹ ਪੂਰੀ ਤਰ੍ਹਾਂ ਹੁਣ ਗਿਆਨੀ ਬਣ ਗਿਆ ਅਤੇ ਉਸ ਦੇ ਗਿਆਨ ਦੀ ਚਰਚਾ ਪੂਰੀ ਦੁਨੀਆ 'ਤੇ ਹੋਣ ਲੱਗ ਪਈ। ਜਦੋਂ ਉਹ ਫਿਰ ਬੁੱਢਾ ਹੋਇਆ, ਉਸਨੇ ਆਪਣੇ ਪੁੱਤਰ ਨੂੰ ਕਿਹਾ ਕਿ ਤੂੰ 11, 11.5 ਲਗਭਗ ਤਪੱਸਿਆ ਕਰ, ਤੈਨੂੰ ਗਿਆਨ ਹੋਵੇਗਾ ਤੇ ਤੂੰ ਸਭ ਤੋਂ ਸ਼ਕਤੀਸ਼ਾਲੀ ਬਣ ਜਾਵੇਂਗਾ। ਉਸ ਦੇ ਪੁੱਤਰ ਨੇ ਵੀ ਤਪੱਸਿਆ ਕੀਤੀ ਅਤੇ ਵਰ ਮੰਗਿਆ ਕਿ ਮੈਂ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਤੀਰ ਚਲਾਉਣ ਵਾਲਾ ਬਣ ਜਾਵਾਂ। ਇਸ ਤਰ੍ਹਾਂ ਉਹ ਸਭ ਤੋਂ ਸ਼ਕਤੀਸ਼ਾਲੀ ਤੀਰ ਅੰਦਾਜ਼ ਬਣਿਆ। ਇਸ ਤੋਂ ਬਾਅਦ ਜਦੋਂ ਉਹ ਫਿਰ ਬੁੱਢਾ ਹੋਇਆ, ਉਸ ਦੇ ਆਪਣੇ ਪੁੱਤਰ ਨੇ ਜਦੋਂ ਗੱਦੀ ਸੰਭਾਲਣੀ ਸੀ, ਤਾਂ ਉਸ ਰਾਜੇ ਨੇ ਆਪਣੇ ਪੁੱਤਰ ਨੂੰ ਕਿਹਾ ਕਿ 5 ਜਾਂ 6 ਮਿੰਟ ਲਗਭਗ ਤਪੱਸਿਆ ਕਰ, ਤੈਨੂੰ ਜੋ ਮੰਗੇਗਾ ਮਿਲੇਗਾ। ਉਸ ਦੇ ਪੁੱਤਰ ਨੇ ਤਪੱਸਿਆ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸਿਰਫ 5-6 ਮਿੰਟ ਦੀ ਗੱਲ ਸੀ। ਉਹ 5-6 ਮਿੰਟ ਵੀ ਉਸ ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਨਾ ਬੈਠ ਸਕਿਆ ਅਤੇ ਉਹ ਇਸੇ ਤਰ੍ਹਾਂ ਹੀ ਬੁੱਢਾ ਹੋ ਗਿਆ। ਇਸ ਤੋਂ ਬਾਅਦ ਉਸ ਅੰਗੂਠੀ ਦਾ ਅਸਰ ਖਤਮ ਹੋ ਗਿਆ। ਇਸ ਤਰ੍ਹਾਂ ਉਸ ਦੇ ਪੁੱਤਰ ਕੋਲ ਇੰਨਾ ਵੀ ਟਾਈਮ ਨਹੀਂ ਸੀ ਕਿ ਉਹ 5-6 ਮਿੰਟ ਤਪੱਸਿਆ ਕਰਕੇ ਰਿੱਧੀ ਸਿੱਧੀ ਪ੍ਰਾਪਤ ਕਰ ਸਕੇ। ਇਸ ਤਰ੍ਹਾਂ ਉਸ ਨੇ ਉਹ ਸ਼ਕਤੀ ਖੋਹ ਲਈ ਜੋ ਉਸ ਦੇ ਪੂਰਵਜਾਂ ਤੋਂ ਉਸ ਨੂੰ ਮਿਲੀ ਸੀ। ਇਸ ਤਰ੍ਹਾਂ ਇਨਸਾਨ ਹੈ, ਚਾਹੇ ਤਾਂ ਇਨਸਾਨ ਪਲਾਂ ਵਿੱਚ ਪਰਮਾਤਮਾ ਦੀ ਸ਼ਕਤੀ ਨੂੰ ਜਗਾ ਸਕਦਾ ਹੈ, ਪਰ ਇਨਸਾਨ ਜਗਾਉਣਾ ਨਹੀਂ ਚਾਹੁੰਦਾ, ਕਿਉਂਕਿ ਇਨਸਾਨ ਦੇ ਮਾੜੇ ਕਰਮ ਇਨਸਾਨ ਨੂੰ ਚੰਗਾ ਕੰਮ ਕਰਨ ਨਹੀਂ ਦਿੰਦੇ। ਧੰਨ Baba Shri Chand Ji.